ਇਹ ਕਹਾਣੀ ਹੈ ਨਿਹੰਗ ਸਿੰਘ ਅਜੀਤ ਸਿੰਘ ਪੂਹਲੇ ਦੀ। ਅਜੀਤ ਸਿੰਘ ਪੂਹਲਾ ਜਿਸਨੇ ਕਿ ਆਪਣੇ ਸਮੇਂ ਦੇ ਵਿੱਚ ਬੜੀਆਂ ਅਯਾਸ਼ੀਆਂ ਕੀਤੀਆਂ, ਉਸਨੇ ਕਿੰਨੇ ਹੀ ਕਤਲ ਕੀਤੇ, ਕਿੰਨੇ ਹੀ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ। ਜਿੱਥੇ ਨਿਤਨੇਮ ਸੇਵਾ ਅਤੇ ਨਿਸ਼ਕਾਮ ਭਗਤੀ ਹੋਣੀ ਸੀ, ਉੱਥੇ ਅਯਾਸ਼ੀ, ਸਰੀਰਕ ਸ਼ੋਸ਼ਣ, ਲਾਲਚ ਅਤੇ ਧੋਖੇ ਦੀਆਂ ਰਾਹਾਂ ਨੇ ਕਦਮ ਰੱਖ ਦਿੱਤਾ। ਇਹ ਕਹਾਣੀ ਹੈ ਸਾਧ ਬਣੇ ਇੱਕ ਪਾਪੀ ਦੀ, ਜਿਸ ਨੇ ਗੁਰੂ ਦੇ ਨਾਮ ਤੇ ਕਲੰਕ ਲਾਇਆ ਅਤੇ ਜਿਸ ਦਾ ਅੰਤ ਵੀ ਉਸ ਦੇ ਕਰਮਾਂ ਦੇ ਵਾਂਗ ਹੋਇਆ, ਦਰਦਨਾਕ, ਭੈੜਾ ਤੇ ਰੋਣਾ। ਜੀ ਹਾਂ, ਅੱਜ ਆਪਾਂ ਜ਼ਿਕਰ ਕਰਦੇ ਹਾਂ ਅਜੀਤ ਸਿੰਘ ਪੂਹਲੇ ਦੀ। ਸਾਲ ਸੀ ਉੱਨੀ ਸੌ ਪਚੱਤਰ। ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਬਗੜੀਆਂ ਵਾਲਾ ਵਿੱਚ ਇੱਕ ਗਰੀਬ ਪਰ ਪਰਮ ਭਗਤ ਸਿੱਖ ਪਰਿਵਾਰ ਦੇ ਵਿੱਚ ਜਨਮ ਲਿਆ ਅਜੀਤ ਸਿੰਘ ਪੂਹਲਾ ਨੇ। ਮਾਤਾ ਮਹਿੰਦਰ ਕੌਰ ਅਤੇ ਪਿਤਾ ਸੰਤੋਖ ਸਿੰਘ ਦੋਨੋਂ ਗੁਰੂ ਘਰ ਦੇ ਨਿਸ਼ਕਾਮ ਸੇਵਾਦਾਰ ਸਨ। ਪਿਤਾ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਗੁਰਬਾਣੀ ਦੇ ਸ਼ਬਦ ਕੀਰਤਨ ਕਰਦੇ ਸਨ ਤੇ ਮਾਤਾ ਚੁੱਲ੍ਹਾ ਚੌਕੀ ਅਤੇ ਲੰਗਰ ਦੀ ਸੇਵਾ ਕਰਦੀ। ਅਜੀਤ ਛੋਟੇ ਹੁੰਦੇ ਹੀ ਉਸਨੇ ਆਪਣੇ ਅੰਦਰ ਇੱਕ ਗੰਭੀਰਤਾ ਤੇ ਨੈਤਿਕਤਾ ਦੇਖੀ। ਲੋਕ ਕਹਿੰਦੇ ਇਹ ਤਾਂ ਕੋਈ ਰੱਬੀ ਰੂਹ ਲੱਗਦਾ ਹੈ, ਇਹ ਪੁੱਤਰ ਨਹੀਂ, ਇਹ ਤਾਂ ਸਾਧ ਆਇਆ ਹੈ। ਪਰ ਕਿਸੇ ਨੇ ਇਹ ਨਹੀਂ ਸੀ ਜਾਣਿਆ ਕਿ ਨਿੱਕੀ ਰੂਹ ਇੱਕ ਦਿਨ ਅੰਧਕਾਰ ਛਾ ਜਾਵੇਗੀ, ਇਹ ਨਿੱਕੀ ਰੂਹ ਪੂਰੀ ਦੁਨੀਆ ਦੇ ਲਈ ਇੱਕ ਖੌਫ ਬਣ ਜਾਵੇਗੀ। ਸੋਲਾਂ ਸਾਲ ਦੀ ਉਮਰ ਵਿੱਚ ਹੀ ਅਜੀਤ ਨੇ ਅੰਮ੍ਰਿਤਪਾਨ ਕੀਤਾ। ਨੀਲਾ ਚੋਲਾ ਅਤੇ ਨਿਹੰਗ ਬਾਣਾ ਉਸਨੇ ਧਾਰ ਲਿਆ। ਉਹ ਬਹੁਤ ਚਿਰ ਸਿਰਫ ਭਗਤੀ ਅਤੇ ਸੇਵਾ ਦੇ ਵਿੱਚ ਹੀ ਲੀਨ ਰਹਿੰਦਾ। ਗੁਰੂ ਦੀ ਰੋਟੀ, ਨਿਤਨੇਮ, ਜਪਜੀ ਸਾਹਿਬ, ਰੋਜ਼ ਦੀਆਂ ਪੰਜ ਬਾਣੀਆਂ, ਇਹ ਉਸ ਦੀ ਰੋਜ਼ਾਨਾ ਦੀ ਜ਼ਿੰਦਗੀ ਸੀ। ਅਜੀਤ ਸਿੰਘ ਨੇ ਦਮਦਮਾ ਸਾਹਿਬ ਵਿਖੇ ਸ਼੍ਰੋਮਣੀ ਨਿਹੰਗ ਦਲ ਦੇ ਸਾਥੀਆਂ ਦੇ ਨਾਲ ਸਾਧ ਸੰਗਤ ਪਾਲੀ। ਚੜ੍ਹਦੀ ਕਲਾ ਵਾਲੀ ਜ਼ਿੰਦਗੀ ਸੀ। ਲੋਕਾਂ ਦਾ ਵਿਸ਼ਵਾਸ ਬਣ ਚੁੱਕਿਆ ਸੀ ਕਿ ਇਹ ਕੋਈ ਵੱਡਾ ਮਹਾਨ ਸਿੰਘ ਬਣੇਗਾ। ਪਰ ਇੱਥੋਂ ਆਉਂਦੀ ਹੈ ਕਹਾਣੀ ਵਿੱਚ ਇੱਕ ਭਿਆਨਕ ਮੋੜ। ਉਹ ਦਿਨ ਵੀ ਆਇਆ ਜਦੋਂ ਪੂਹਲੇ ਨੇ ਨਿਹੰਗ ਪਹਿਰਾਵਾ ਤਾਂ ਰੱਖਿਆ, ਪਰ ਅੰਦਰੋਂ ਲਾਲਚੀ ਅਤੇ ਹੰਕਾਰੀ ਹੋ ਗਿਆ। ਸੰਗਤ ਵੱਧਦੀ ਗਈ, ਦਾਨ ਪੈਸਾ ਵੱਧਦਾ ਗਿਆ, ਰੁਤਬਾ ਵੱਧਦਾ ਗਿਆ, ਪਰ ਅਜੀਤ ਦੀ ਰੂਹ ਘਟਦੀ ਗਈ। ਉਸਨੇ ਢੋਂਗ ਰਚਨੇ ਸ਼ੁਰੂ ਕਰ ਦਿੱਤੇ ਅਤੇ ਲੋਕ ਉਸ ਤੋਂ ਡਰ ਜਾਂਦੇ ਸੀ ਤੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਰੱਖਦਾ ਸੀ। ਉਹ ਕੁੜੀਆਂ ਜੋ ਵਿਸ਼ਵਾਸ ਦੇ ਨਾਤੇ ਆਉਂਦੀਆਂ ਗੁਰਾਂ ਦੇ ਦਰ ਤੇ, ਜੋ ਕਿ ਨਤਮਸਤਕ ਹੋਣ ਦੇ ਲਈ ਆਉਂਦੀਆਂ, ਉਹਨਾਂ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਜਾਂਦੇ। ਜੀ ਹਾਂ, ਬਣੇ ਰਹੋ video ਦੇ ਅੰਤ ਤੱਕ। ਪੂਰੀ ਖੌਫਨਾਕ ਕਹਾਣੀ ਨੂੰ ਜਾਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਾਲ ਸੀ ਉੱਨੀ ਸੌ ਛਿਆਨਵੇਂ ਦਾ।
ਗੁਰਮਤਿ ਲਹਿਰ ਆਪਣੇ ਚਰਮ ਉੱਪਰ ਸੀ। ਲੋਕ ਨਿਹੰਗ ਬਾਬਿਆਂ ਦੇ ਦਰ ਤੇ ਆਪਣੀਆਂ ਮੁਸੀਬਤਾਂ ਨੂੰ ਲੈ ਕੇ ਆਉਂਦੇ ਸੀ ਤੇ ਐਸੇ ਹੀ ਇੱਕ ਦਿਨ ਅਜੀਤ ਸਿੰਘ ਪੂਹਲੇ ਦੇ ਦਰ ਤੇ ਆਈ ਇੱਕ ਨੌਜਵਾਨ ਕੁੜੀ ਤੇ ਨਾਮ ਸੀ ਮਨਪ੍ਰੀਤ ਕੌਰ, ਉਮਰ ਸੀ ਕਰੀਬ ਉੱਨੀ ਸਾਲ ਤੇ ਆਪਣੀ ਮਾਤਾ ਦੇ ਨਾਲ ਆਈ ਸੀ। ਹੱਥ ਜੋੜ ਕੇ ਕਹਿੰਦੀ, ਬਾਬਾ ਜੀ, ਮੇਰਾ ਛੋਟਾ ਭਰਾ ਪੀੜਤ ਹੈ, ਕਹਿੰਦੇ ਨੇ ਕਿ ਤੁਸੀਂ ਅਰਦਾਸ ਕਰੋ ਤਾਂ ਰੱਬ ਸੁਣ ਲੈਂਦਾ ਹੈ। ਪੂਹਲਾ ਬੜੇ ਠੰਡੇ ਮਨ ਨਾਲ ਬੈਠਿਆ ਅਤੇ ਆਪਣੇ ਗੁਫਾਨੁਮਾ ਸਥਾਨ ਅਤੇ ਜਿੱਥੇ ਉਸ ਦੀਆਂ ਕਿਤਾਬਾਂ ਪਈਆਂ ਸੀ, ਅੰਦਰ ਖਾਮੋਸ਼ੀ ਸੀ ਪਰ ਬਾਹਰ ਰੱਬ ਦਾ ਦਰ ਭਰਿਆ ਹੋਇਆ ਸੀ। ਉਸਨੇ ਕਿਹਾ ਕਿ ਬੇਟੀ, ਸੇਵਾ ਲੱਗੇਗੀ, ਪਰ ਸਿਰਫ ਤੂੰ ਹੀ ਆ ਸਕਦੀ ਹੈ, ਮਾਤਾ ਪਿਤਾ ਬਾਹਰ ਬੈਠ ਜਾਵੇ। ਉਸ ਦੀ ਮਾਂ ਭਰੋਸਾ ਕਰ ਬੈਠੀ। ਮਨਪ੍ਰੀਤ ਗੁਰਦੁਆਰੇ ਦੇ ਅੰਦਰਲੇ ਹਿੱਸੇ ਉਸ ਝੂਠੇ ਅਸਥਾਨ ਦੇ ਵਿੱਚ ਚਲੀ ਗਈ। ਪੂਹਲਾ ਜਿਵੇਂ ਆਕੜੇ ਪਿੰਜਰੇ ਵਿੱਚ ਸ਼ੇਰ ਵਾਂਗ ਹੋ ਗਿਆ। ਉਸਨੇ ਦਰਵਾਜ਼ਾ ਬੰਦ ਕਰ ਦਿੱਤਾ। ਕਹਿੰਦਾ, ਬੇਟੀ ਰਿਹਰਸਲ ਕਰੀਏ, ਗੁਰਮਤਿ ਪਾਠ ਹੁੰਦੇ ਹਨ, ਗੁਰਮਤਿ ਟੈਸਟ, ਬੇਟੀ ਨਿਰਵਸਤਰ ਹੋ ਜਾ, ਨਿਰਵਸਤਰ ਹੋ ਕੇ ਪੂਜਾ ਕਰਨੀ ਹੈ। ਮਨਪ੍ਰੀਤ ਡਰ ਗਈ ਅਤੇ ਕਹਿੰਦੀ ਕਿ ਬਾਬਾ ਜੀ, ਇਹ ਕੀ ਰੀਤ ਹੈ? ਉਹ ਜ਼ਬਰਦਸਤੀ ਅਨੁਭਵ ਦੇ ਨਾਂ ਤੇ ਜ਼ਖਮੀ ਕਰ ਦਿੰਦਾ ਹੈ ਅਤੇ ਉਸ ਲੜਕੀ ਨੂੰ ਉਸਨੇ ਆਪਣੇ ਵਸ ਵਿੱਚ ਕਰਕੇ ਅਤੇ ਡਰਾ ਧਮਕਾ ਕੇ ਉਸ ਨੂੰ ਨਿਰਵਸਤਰ ਕਰਕੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ। ਮਨਪ੍ਰੀਤ ਨੀਵੀਂ ਨਜ਼ਰਾਂ ਕਰਕੇ ਬਾਹਰ ਆ ਗਈ। ਮਾਤਾ ਕੁਝ ਸਮਝ ਨਾ ਸਕੀ। ਕੁੜੀ ਕਹਿੰਦੀ, ਮਾਂ ਚੱਲ, ਇੱਥੇ ਕੋਈ ਰੱਬ ਨਹੀਂ, ਇੱਥੇ ਝੂਠ, ਧੋਖਾ ਅਤੇ ਹਵਸ ਉਸ ਦਾ ਨਾਚ ਹੋ ਰਿਹਾ ਹੈ। ਉਸਨੇ ਗੱਲ ਦਬਾ ਲਈ। ਸ਼ਰਮ, ਡਰ, ਸਮਾਜ ਅਤੇ ਆਸਥਾ ਦੀ ਰੀਤ ਨੇ ਮਨਪ੍ਰੀਤ ਨੂੰ ਖਾਮੋਸ਼ ਕਰ ਦਿੱਤਾ। ਪੂਹਲਾ ਬਾਹਰ ਆ ਕੇ ਵੀ ਸ਼ਬਦ ਕਰਦਾ ਰਿਹਾ, ਬਾਣੀ ਪੜ੍ਹਦਾ ਰਿਹਾ, ਪਰ ਅੰਦਰੋਂ ਹੀ ਪਹਿਲਾ ਪਾਪ ਕਰ ਚੁੱਕਿਆ ਸੀ। ਉਸ ਦੀ ਲੜੀ ਦਾ ਪਹਿਲਾ ਕਦਮ ਸੀ ਜਿਸ ਨੇ ਅਗਲੇ ਕੁਝ ਸਾਲਾਂ ਵਿੱਚ ਕਈ ਘਰਾਂ ਦੀ ਇੱਜੜ ਉਤਾਰ ਦੇਣੀ ਸੀ। ਪੂਹਲਾ ਜੋ ਕਿ ਆਏ ਦਿਨ ਹੀ ਐਦਾਂ ਦੇ ਹਵਸ ਦੇ ਖੇਡ ਖੇਡਦਾ ਰਿਹਾ, ਪਹਿਲਾ ਪਾਪ ਕਰਕੇ ਅਜੀਤ ਸਿੰਘ ਪੂਹਲੇ ਦੇ ਅੰਤਰਾਤਮਾ ਦੇ ਅੰਦਰ ਜੋ ਝਿਜਕ ਸੀ ਉਹ ਵੀ ਮਰ ਗਈ। ਹੁਣ ਉਹ ਨਾ ਸਿਰਫ ਬੇਹੋਸ਼ ਹੋ ਗਿਆ ਸੀ, ਸਗੋਂ ਆਪਣੀ ਹਵਸ ਨੂੰ ਸੇਵਾ ਦਾ ਨਾਮ ਦੇਣ ਲੱਗ ਗਿਆ ਸੀ। ਉਹ ਲੋਕਾਂ ਨੂੰ ਕਹਿੰਦਾ, ਮਨੁੱਖ ਦੇ ਰੋਗ ਸਿਰਫ ਦਵਾਈ ਨਾਲ ਨਹੀਂ ਜਾਂਦੇ, ਰੂਹ ਦੀ ਗੰਦਗੀ ਧੋਣੀ ਪੈਂਦੀ ਹੈ। ਅਤੇ ਕਈ ਮਾਤਾ ਪਿਤਾ ਗੁਰਮਤਿ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਅਤੇ ਹੁਣ ਪੂਹਲੇ ਦੇ ਉਸ ਮਾਇਆ ਜਾਲ ਦੇ ਵਿੱਚ ਫਸ ਚੁੱਕੇ ਸੀ। ਕਈ ਉਸ ਕੋਲ ਔਰਤਾਂ ਆਉਂਦੀਆਂ ਜਿਨ੍ਹਾਂ ਨੂੰ ਉਹ ਹੈਪਨੋਟਾਈਜ਼ ਦੇ ਰਾਹੀਂ ਵਰਤ ਕੇ ਉਹਨਾਂ ਨੂੰ ਵਸ਼ੀਕਰਨ ਕੀਤਾ ਜਾਂਦਾ ਅਤੇ ਉਸ ਨੂੰ ਆਪਣੀ ਇੱਕ ਗੁਫਾ ਦੇ ਵਿੱਚ ਲਿਜਾਇਆ ਜਾਂਦਾ ਅਤੇ ਉਸ ਸਥਾਨ ਦੇ ਵਿੱਚ ਉਹਨਾਂ ਬੀਬੀਆਂ ਨੂੰ ਲਿਜਾ ਕੇ ਨਿਰਵਸਤਰ ਕਰਕੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਏ ਜਾਂਦੇ। ਜੇ ਕੋਈ ਬਾਹਰ ਆ ਕੇ ਰੌਲਾ ਪਾਉਂਦੀ ਤਾਂ ਉਸ ਨੂੰ ਉੱਥੇ ਹੀ ਖਤਮ ਕਰਨ ਦੀ ਧਮਕੀ ਦੇ ਦਿੱਤੀ ਜਾਂਦੀ। ਕਈਆਂ ਨੂੰ ਨਸ਼ੀਲੇ ਪਦਾਰਥਾਂ ਦੇ ਨਾਲ ਬੇਹੋਸ਼ ਕਰ ਦਿੱਤਾ ਜਾਂਦਾ। ਪੂਹਲੇ ਦੇ ਦੋ ਤਿੰਨ ਹੋਰ ਜਥੇਦਾਰ ਵੀ ਉਸ ਦੇ ਨਾਲ ਮਿਲੇ ਹੋਏ ਸੀ ਜੋ ਇਸ ਘਿਨਾਉਣੇ ਕੰਮ ਦੇ ਵਿੱਚ ਹਿੱਸਾ ਲੈਂਦੇ ਅਤੇ ਕੁੜੀਆਂ ਨੂੰ ਕਹਿੰਦੇ ਕਿ ਤੁਹਾਡੇ ਅੰਦਰ ਦਾ ਜੋ ਸ਼ੈਤਾਨ ਹੈ ਨਾ, ਉਸ ਨੂੰ ਮਾਰਨਾ ਪੈਣਾ ਹੈ ਤੇ ਉਹ ਸ਼ੈਤਾਨ ਨਾਮ ਜਪ ਕਰਨ ਦੇ ਨਾਲ ਨਹੀਂ ਮਰਦਾ, ਉਹ ਸਾਡੇ ਨਾਲ ਸਰੀਰਕ ਸੰਬੰਧ ਬਣਾਉਣ ਦੇ ਨਾਲ ਮਰੇਗਾ। ਉਸ ਤੋਂ ਬਾਅਦ ਉਹਨਾਂ ਲੜਕੀਆਂ ਦੀ video ਬਣਾਈ ਜਾਂਦੀ ਤੇ ਫੇਰ ਆਉਂਦਾ ਬਲੈਕਮੇਲ ਕਰਨ ਦਾ ਉਹ ਸਿਲਸਿਲਾ। ਜੇ ਕੋਈ ਲੜਕੀ ਬਾਹਰ ਆ ਕੇ ਰੌਲਾ ਪਾਉਂਦੀ ਤਾਂ ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ। ਇੱਕ ਦਿਨ ਰਾਤ ਦੇ ਇੱਕ ਵਜੇ ਦੋ ਨੌਜਵਾਨ ਕੁੜੀਆਂ ਜੋ ਲੁਧਿਆਣੇ ਤੋਂ ਆਈਆਂ ਸਨ, ਪੂਹਲੇ ਨੇ ਕਹਿ ਦਿੱਤਾ ਕਿ ਇਹਨਾਂ ਦੇ ਅੰਦਰ ਜੋ ਕਿ ਮਾੜੀਆਂ ਤਾਕਤਾਂ ਦਾ ਕਬਜ਼ਾ ਹੈ, ਉਹਨਾਂ ਨੂੰ ਵੀ ਤੰਤਰ ਮੰਤਰ ਨੇ ਜਕੜਿਆ ਹੋਇਆ ਹੈ, ਇਹਨਾਂ ਨੂੰ ਗੁਫਾ ਦੇ ਵਿੱਚ ਗੁਪਤ ਵਿਧੀ ਦੇ ਨਾਲ ਹੀ ਇਹਨਾਂ ਦਾ ਇਲਾਜ ਕਰਨਾ ਪੈਣਾ ਹੈ। ਉਹਨਾਂ ਦੇ ਮਾਤਾ ਪਿਤਾ ਨੇ ਪੂਹਲੇ ਦੇ ਕੋਲ ਉਹਨਾਂ ਦੀ ਗੁਫਾ ਦੇ ਵਿੱਚ ਭੇਜ ਦਿੱਤਾ ਅਤੇ ਉਹਨਾਂ ਲੜਕੀਆਂ ਦੇ ਨਾਲ ਵੀ ਸਰੀਰਕ ਸ਼ੋਸ਼ਣ ਹੋਏ। ਨਾ ਜਾਣੇ ਕਿੰਨੀਆਂ ਹੀ ਲੜਕੀਆਂ ਜਿਨ੍ਹਾਂ ਦੇ ਨਾਲ ਸ਼ੋਸ਼ਣ ਹੋਏ ਅਤੇ ਸੰਗਤ ਵੀ ਖਾਮੋਸ਼, ਕਿਉਂਕਿ ਜ਼ਮੀਰ ਮਰ ਚੁੱਕੇ ਸੀ। ਕਈ ਲੋਕਾਂ ਨੂੰ ਇਹ ਗੱਲਾਂ ਪਤਾ ਲੱਗਦੀਆਂ, ਪਰ ਬੇਬਸੀ ਅਤੇ ਧਰਮ ਦੇ ਡਰ ਕਾਰਨ ਕੋਈ ਕੁਝ ਨਹੀਂ ਬੋਲਦਾ। ਕਈ ਲੋਕ ਤਾਂ ਇਹ ਕਹਿੰਦੇ ਕਿ ਬਾਬਾ ਜੀ ਕੋਲ ਤਾਂ ਕੋਈ ਰੱਬੀ ਤਾਕਤ ਹੈ, ਉਸੇ ਤਾਕਤ ਦੇ ਨਾਲ ਹੀ ਇਲਾਜ ਕਰਦੇ ਨੇ, ਪਰ ਇਹ ਨਹੀਂ ਸੀ ਪਤਾ ਕਿ ਉਹ ਤਾਂ ਉਹਨਾਂ ਛੋਟੀਆਂ-ਛੋਟੀਆਂ ਭੋਲੀਆਂ ਭਾਲੀਆਂ ਲੜਕੀਆਂ ਨੂੰ ਗੁੰਮਰਾਹ ਕਰਕੇ ਉਹਨਾਂ ਦੇ ਨਾਲ ਜੋ ਕਰਦੇ ਸੀ ਅਤੇ ਉਹਨਾਂ ਨੂੰ ਜੋ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਪੂਹਲੇ ਨੇ ਆਪਣੇ ਰਾਜ ਦੇ ਵਿੱਚ ਇੰਨਾ ਜ਼ਿਆਦਾ ਆਤੰਕ ਮਚਾਇਆ, ਕਈ ਗੁਰੂ ਘਰਾਂ ਦੇ ਉੱਪਰ ਉਸਨੇ ਕਬਜ਼ੇ ਕੀਤੇ ਅਤੇ ਕਿੰਨੇ ਹੀ ਨੌਜਵਾਨ ਸਿੱਖਾਂ ਨੂੰ, ਸਿੱਖਾਂ ਦੇ ਬੱਚਿਆਂ ਨੂੰ ਉਸਨੇ ਜਾਨੋਂ ਮਾਰ ਦਿੱਤਾ। ਪਰ ਇਹ ਜ਼ਿਆਦਾ ਦੇਰ ਤੱਕ ਪਾਪ ਨਹੀਂ ਚੱਲ ਸਕਦਾ, ਕਿਉਂਕਿ ਬਾਣੀ ਵੀ ਇਹੀ ਕਹਿੰਦੀ ਹੈ ਕਿ ਪਾਪ ਜੋ ਹੈ ਉਹ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਦਾ, ਪਾਪ ਦਾ ਘੜਾ ਇੱਕ ਨਾ ਇੱਕ ਦਿਨ ਭਰਦਾ ਹੀ ਹੈ। ਅਜੀਤ ਸਿੰਘ ਪੂਹਲਾ ਇੱਕ ਵਿਵਾਦਿਤ ਨਿਹੰਗ ਸਿੰਘ ਮੁਖੀ ਬਣ ਗਿਆ ਤੇ ਉਸਨੇ ਆਪਣੇ ਧੜੇ ਦਾ ਨਾਮ ਰੱਖਿਆ ਤਰਨਾ ਦਲ। ਉਸ ਦੇ ਉੱਪਰ ਜਦੋਂ ਮਾਮਲੇ ਕਾਫੀ ਦਰਜ ਹੋਏ, ਗੰਭੀਰ ਅਪਰਾਧ ਜਿਵੇਂ ਕਿ ਕਤਲ, ਬਲਾਤਕਾਰ, ਨਸ਼ਾ ਤਸਕਰੀ ਅਤੇ ਗੁਰਦੁਆਰਿਆਂ ਦੀ ਜਾਇਦਾਦ ਤੇ ਕਬਜ਼ਾ ਕਰਨਾ, ਇਹ ਉਸ ਦੇ ਉੱਪਰ ਦੋਸ਼ ਲੱਗੇ ਸੀ। ਤੇ ਇੱਕ ਪਰਿਵਾਰ ਦੇ ਸੱਤ ਮੈਂਬਰਾਂ ਦੇ ਵੀ ਕਤਲ ਕਰਨ ਦੇ ਵੀ ਮਾਮਲਾ ਉਸ ਦੇ ਉੱਪਰ ਦਰਜ ਸੀ, ਜੋ ਉੱਨੀ ਸੌ ਇਕਾਨਵੇਂ ਦੇ ਵਿੱਚ ਉਸਨੇ ਕੀਤਾ ਸੀ। ਉਸ ਤੋਂ ਬਾਅਦ ਕੀ ਹੋਇਆ ਕਿ ਗ੍ਰਿਫਤਾਰ ਕਰ ਲਿਆ ਗਿਆ ਪੂਹਲੇ ਨੂੰ। ਜਦੋਂ ਗ੍ਰਿਫਤਾਰ ਕਰਕੇ ਇਸ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਲਿਆਂਦਾ ਗਿਆ, ਉੱਥੇ ਮੁਲਾਕਾਤ ਹੁੰਦੀ ਹੈ ਹਰਚੰਦ ਸਿੰਘ ਮਾੜੀ ਕੰਬੋਕੇ ਅਤੇ ਨਵਤੇਜ ਸਿੰਘ ਗੱਗੂ, ਉਹ ਦੋ ਨੌਜਵਾਨ ਜਿਨ੍ਹਾਂ ਨੇ ਅਠਾਈ ਅਗਸਤ ਦੋ ਹਜ਼ਾਰ ਅੱਠ ਨੂੰ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਨਿਹੰਗ ਅਜੀਤ ਸਿੰਘ ਪੂਹਲਾ ਨੂੰ ਜਿਉਂਦੇ ਸਾੜ ਦਿੱਤਾ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਪੂਹਲਾ ਜੇਲ੍ਹ ਦੇ ਸੈੱਲ ਵਿੱਚ ਦੁਪਹਿਰ ਦੇ ਖਾਣੇ ਦੇ ਲਈ ਬੈਠਾ ਸੀ। ਉਸ ਵਕਤ ਉਹਨਾਂ ਨੇ ਪੂਰੀ ਪਲਾਨਿੰਗ ਦੇ ਨਾਲ ਸਭ ਤੋਂ ਪਹਿਲਾਂ ਪਲਾਨਿੰਗ ਕੀਤੀ ਕਿ ਅਸੀਂ ਉਸ ਦਾ ਖਾਤਮਾ ਕਰਨਾ ਹੈ ਜਿਸ ਨੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਰੋਲੀ। ਉਹ ਨਿਹੰਗ ਪੂਹਲਾ ਜਿਸ ਨੇ ਕਿੰਨੇ ਹੀ ਬੇਦੋਸ਼ੀਆਂ ਨੂੰ ਮਾਰਿਆ, ਕਿਉਂਕਿ ਹਰਚੰਦ ਸਿੰਘ ਅਤੇ ਗੱਗੂ ਉਹ ਹਮੇਸ਼ਾ ਇਹੀ ਸੋਚ ਰਹੇ ਸੀ ਕਿ ਇਹ ਨੇਕ ਕੰਮ ਹੁਣ ਸਾਡੇ ਹੱਥੋਂ ਹੀ ਹੋਵੇਗਾ। ਜੇਲ੍ਹ ਦੇ ਵਿੱਚ ਬਣੇ ਗੁਰੂ ਘਰ ਦੇ ਲਾਗੇ ਜਨਰੇਟਰ ਦੇ ਵਿੱਚੋਂ ਉਹਨਾਂ ਤੋਂ ਡੀਜ਼ਲ ਲੈ ਕੇ ਆਂਦਾ ਅਤੇ ਉਸ ਨੂੰ ਪੂਹਲੇ ਨਿਹੰਗ ਦੇ ਉੱਪਰ ਛਿੜਕ ਕੇ ਤੇ ਮਾਚਿਸ ਦੀ ਤੀਲੀ ਜਗਾ ਦਿੱਤੀ ਅਤੇ ਪੂਹਲਾ ਜੇਲ੍ਹ ਵਿੱਚ ਹੀ ਸਾੜ ਦਿੱਤਾ ਗਿਆ। ਉਸ ਦੀ ਚਮੜੀ ਮੱਚ-ਮੱਚ ਕੇ ਸੜ ਰਹੀ ਸੀ ਅਤੇ ਜ਼ਮੀਨ ਦੇ ਉੱਪਰ ਡਿੱਗ ਰਹੀ ਸੀ। ਮੱਚਦਾ ਮੱਚਦਾ ਪੂਹਲਾ ਇਹੀ ਬੋਲ ਰਿਹਾ ਸੀ ਕਿ ਮੇਰੇ ਤੋਂ ਬਹੁਤ ਵੱਡਾ ਗੁਨਾਹ ਹੋ ਗਿਆ, ਮੇਰੇ ਤੋਂ ਬਹੁਤ ਵੱਡਾ ਪਾਪ ਹੋ ਗਿਆ, ਮੈਨੂੰ ਬਖਸ਼ ਦਿਓ, ਮੈਨੂੰ ਬਖਸ਼ ਦਿਓ। ਅਤੇ ਉਸ ਤੋਂ ਬਾਅਦ ਹਰਚੰਦ ਸਿੰਘ ਇਹੀ ਕਹਿ ਰਿਹਾ ਸੀ ਕਿ ਬਖਸ਼ਣ ਵਾਲਾ ਤਾਂ ਆਪ ਪਰਮ ਪਿਤਾ ਪਰਮਾਤਮਾ ਹੈ, ਤੂੰ ਗੁਨਾਹ ਹੀ ਇੰਨੇ ਭਿਆਨਕ ਕੀਤੇ ਨੇ, ਤੂੰ ਗੁਨਾਹ ਹੀ ਇੰਨੇ ਖਤਰਨਾਕ ਕੀਤੇ ਨੇ ਕਿ ਇਸ ਨੂੰ ਬਖਸ਼ਿਆ ਨਹੀਂ ਜਾ ਸਕਦਾ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਿਆ ਅਤੇ ਉਸ ਨੂੰ ਹਸਪਤਾਲ ਲਿਜਾਂਦਾ ਗਿਆ, ਪਰ ਹਸਪਤਾਲ ਤਾਂ ਪਹੁੰਚੇ ਹੀ ਨਹੀਂ, ਰਸਤੇ ਦੇ ਵਿੱਚ ਹੀ ਪੂਹਲੇ ਨੇ ਆਪਣੇ ਦਮ ਤੋੜ ਦਿੱਤੇ। ਸੋ ਇਹ ਸੀ ਪਾਪੀ ਪੂਹਲੇ ਦੀ ਅੰਤ ਦੀ ਕਹਾਣੀ ਕਿ ਕਿਵੇਂ ਉਸ ਨੇ ਜੋ ਗਲਤ ਕੰਮ ਕੀਤੇ ਉਸ ਦਾ ਨਤੀਜਾ ਵੀ ਫਿਰ ਉਸ ਦੇ ਨਾਲ ਉਵੇਂ ਹੀ ਮਿਲਿਆ। ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।